ਰੋਡ ਤੇ ਪੈਂਦੇ ਪਿੰਡ ਪੁਜੇਟਾ ਨੇੜੇ ਇੱਕ ਫੈਕਟਰੀ ਵਿੱਚ ਸ਼ਾਮ ਸਮੇਂ ਭਿਆਨਕ ਅੱਗ ਲੱਗ ਗਈ ਜਿਸ ਕਾਰਨ ਪਾਰੀ ਨੁਕਸਾਨ ਹੋ ਗਿਆ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਜਨਰਲ ਮੈਨੇਜਰ ਪਵਨ ਕੁਮਾਰ ਨੇ ਦੱਸਿਆ ਕਿ ਡਾਈ ਫੈਕਟਰੀ ਦੇ ਵਿੱਚ ਵਰਕਰ ਕੰਮ ਕਰ ਰਹੇ ਸੀ ਤਾ ਇੱਕਦਮ ਅੱਗ ਲੱਗ ਗਈ ਜੋ ਦੇਖਦੇ ਹੀ ਦੇਖਦੇ ਸਾਰੇ ਗੋਦਾਮ ਵਿੱਚ ਫੈਲ ਗਈ। ਉਹਨਾਂ ਨੇ ਦੱਸਿਆ ਕਿ ਸਾਰੇ ਵਰਕਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਅਤੇ ਫੈਕਟਰੀ ਵਿੱਚ ਪਿਆ ਕੱਚਾ ਮਾਲ ਅੱਗ ਦੀ ਚਪੇਟ ਦੇ ਵਿੱਚ ਆ ਗਿਆ। ਉੱਥੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀਆਂ ਰਹੀਆਂ। ਮਨਦੀਪ ਸਿੰਘ ਨਾਏ ਫੈਕਟਰੀ ਦਾ ਪੈਰਾ ਮੌਟਾ ਕਿੱਥੇ ਆਏ? ਇਹ ਕੌਮਤਾ ਆਏ? ਇਹ ਕੀ ਗੱਲਬਾਤ ਹੈ ਅੱਗ ਕਦੋਂ ਲੱਗੀ? ਇਹ ਅੱਗ ਇਹ ਆਪਣੇ ਉਹ ਹੀ 5-50k ਤੇ ਅੱਗ ਲੱਗੀ ਹੈ। ਤੇ ਉਸ ਤੋਂ ਬਾਅਦ ਮਤਲਬ ਅਸੀਂ ਅੰਦਰ ਜਰ ਬੜੇ ਅਸੀਂ ਸਟਾਫ ਵਾਲਿਆਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ ਉਸ ਤੋਂ ਬਾਅਦ ਫਿਰ ਅਸੀਂ ਅੰਦਰ ਜਿਹੜੀ ਲੇਬਰ ਸੀਗੀ ਸਾਰਿਆਂ ਨੂੰ ਮਤਲਬ ਕਲੇਕ ਤੱਕ ਸਾਰਿਆਂ ਨੂੰ ਬਾਹਰ ਕੱਢਿਆ ਤੇ ਇੱਕ ਦੋ ਮਤਲਬ ਰਹਿ ਗਏ ਸੀ ਉਹਨਾਂ ਨੂੰ ਵੀ ਮਤਲਬ ਕਿਵੇਂ ਨਾ ਕਿਵੇਂ ਅਸੀਂ ਬਾਹਰ ਕੱਢ ਲਿਆ ਔਖਾ ਸੌਖਾ ਤੇ ਉਸ ਤੋਂ ਬਾਅਦ ਜਦ ਅਸੀਂ ਮਤਲਬ ਅੱਗ ਦੇ ਪਟ્રોલ ਵਾਂਦੀ ਕੋਸ਼ਿਸ਼ ਕੀਤੀ ਪਰ ਅੱਗ ਸਾਡੇ ਮਤਲਬ ਪਸੋਂ ਬਾਹਰ ਹੋ ਗਈ ਸੀਗੀ ਤੇ ਹੁਣ ਮਤਲਬ ਟਾਈਮ ਹੋ ਗਿਆ ਉਹ ਹੀ ਛੋਟਾ 7 ਤੱਕ ਤਾਂ ਉੱਪਰ ਹੋ ਗਿਆ ਹੁਣ 7:30 ਟਾਈਮ ਹੋ ਗਈ ਤੇ ਮਤਲਬ ਬਹੁਤ ਨੁਕਸਾਨ ਹੋ ਗਿਆ ਅਦਰ ਵਾਸਤੇ ਪੂਰਾ ਕੰਟਰੋਲ ਕੀਤਾ ਸੀ ਅੱਗ ਤੇ ਮੁਕਾਪੂ ਹਾਂਜੀ ਤੁਸੀਂ ਤੁਰੰਤ ਤੁਰੰਤ ਸੁਝਾਅ ਕੀਤਾ ਹੈ ਫਾਇਰ ਵੈਕਟਰ ਨੂੰ ਹਲੇ ਅੱਗ ਕੰਟਰੋਲ ਨਹੀਂ ਹੋ ਪਾ ਰਹੀ ਨਹੀਂ ਨਹੀਂ ਹਲੇ ਬਹੁਤ ਜ਼ਿਆਦਾ ਅੱਗ ਫੈਲ ਗਈ ਹੈ ਇੱਧਰ ਕਵਾੜਾ ਪੈ ਰਹੇ ਉੱਥੇ ਤੱਕ ਸਾਰੇ ਧੂਆਂ ਉਹ ਵੀ ਉਹ ਵੀ ਬੰਦੇ ਦੇਖਣ ਆ ਰਹੇ ਇੱਧਰ ਬਹੁਤ ਜ਼ਿਆਦਾ ਅੱਗ ਦਾ ਨੁਕਸਾਨ ਹੋ ਗਿਆ ਇੱਧਰ ਹਾਂਜੀ ਮੇਰਾ ਨਾਮ ਸਰ ਏਐਸਸੀ ਪਵਨ ਕੁਮਾਰ ਜੀ ਪੀਸੀਆਰ ਹਾਂਜੀ ਸਰ ਤੇ ਇਹ ਕੀ ਨਾਮ ਹੈ ਜਿਹੜਾ ਫੈਕਟਰੀ 'ਚ ਅੱਗ ਲੱਗੀ ਹੈ ਇਹ ਸਰ ਅਮਨ ਨਾ ਰੋੜਾ ਦੀ ਫੈਕਟਰੀ ਹੈ ਜੀ ਹਾਂਜੀ ਪੈਰੋਡੋਰ ਵਾਲਾਂ ਦੀ ਫੈਕਟਰੀ ਹੈ ਜੀ ਇਹ ਪੁਜੇਟੇ ਇੱਥੇ 550 ਤੇ ਅੱਗ ਲੱਗੀ ਆ ਸੀ ਮੌਕੇ ਤੇ ਪਹੁੰਚ ਗਏ ਸਰ ਅੱਗ ਜੇ ਲੱਗੀ ਆ ਤੇ ਫਿਰ ਬਰਗੇਡ ਦੀਆਂ ਗੱਡੀਆਂ ਹੌਲੀ ਹੌਲੀ ਆ ਰਹੀਆਂ ਤੇ ਹਾਂ ਜੀ ਨੁਕਸਾਨ ਤਾਂ ਨਹੀਂ ਜਾਣੀ ਪਹਿਲੇ ਜਾਣੀ ਨੁਕਸਾਨ ਸਰ ਕੋਈ ਨਹੀਂ ਹੋਇਆ ਹੈਗਾ ਹਾਂ ਬਾਕੀ ਸਭ ਠੀਕ ਆ ਜੇ ਅੱਗ ਬੁਜੀ ਨਹੀਂ ਹੈਗੀ ਬੁਝਾਉਣ ਦੇ ਆ ਜੀ ਠੀਕ ਹੈ ਜੀ